ਘਾਇ ਲੱਗੇ ਇਮ ਘਾਇਲ ਝੂਲੇ ਝੂਲੇ, ਫਾਗਨ ਅੰਤ ਬਸੰਤ ਸੋ ਫੂਲੇ। ਸ ਫੂਲੇ ਸੱਸਾ ਮੁਕਤਾ ਹੀ ਹੈ ਸਹਿਤ ਫੁੱਲਾਂ ਦੇ।
ਦੋਧਕ ਛੰਦ। ਬਾਹੇ ਕਟੀ ਭਟ ਏਕਨ ਐਸੀ, ਸੁੰਡ ਮਨੋ ਗਜ ਰਾਜਨ ਜੈਸੀ। ਸੋਹਤ ਏਕ ਅਨੇਕ ਪ੍ਰਕਾਰੰ, ਫੂਲ ਖਿਰੇ ਜਮ ਮੱਧ ਫੁਲਵਾਰੰ।
ਜਨ ਜਨ ਮੰਮਾ ਮੰਮਾ ਨੰਨਾ ਕਰ ਲੋ ਵੀ।
ਜਮ ਜਮ ਹਾਂਜੀ
ਫੂਲ ਖਿਰੇ ਜਨ ਮੱਧ ਫੁਲਾਰੰ ਫੁਲਵਾਰੰ। ਚਲੋ
ਫੂਲ ਖਿਰੇ ਜਨ ਮੱਧ ਫੁਲਵਾਰੰ। ਦੋਧਕ ਸ਼ਰੌਣ ਰੰਗੇ ਅਰ ਏਕ ਅਨੇਕੰ, ਫੂਲ ਰਹੇ ਜਨ ਕਿੰਸਕ ਨੇਕੰ। ਧਾਵਤ ਘਾਵ ਕਿਰਪਾਨ ਪ੍ਰਹਾਰੰ, ਜਾਨਕ ਕੋਪ ਪ੍ਰਤੱਛ ਦਿਖਾਰੰ। ਤੋਟਕ ਛੰਦ।
ਇੱਥੇ ਤੋਟਕ ਹੈ ਕਿ ਦੋਧਕ ਹੈ?
ਤੋਟਕ
ਦੋਧਕ ਬਣਾ ਲਿਓ। ਜੇ ਤੋਟਕ ਹੈ ਤਾਂ ਦੋਧਕ ਬਣਾ ਲਿਓ।
ਇੱਥੇ ਤੋਟਕ। ਦੋਧਕ ਛੰਦ। ਜੂਝ ਗਿਰੇ ਅਰ ਏਕ ਅਨੇਕੰ, ਘਾਇ ਲੱਗੇ ਬਿਸਮ ਭਾਰ ਬਸੇਖੰ। ਬਿਸਮ
ਬਿਸਮ ਭਾਰ ਇਕੱਠਾ।
ਘਾਇ ਲੱਗੇ ਬਿਸਮ ਭਾਰ ਬਸੇਖੰ, ਕਾਟ ਗਿਰੇ ਭਟ ਏਕਹ ਵਾਰੰ।
ਹੂੰ
ਸਾਬਨ ਜਾਨ ਗਈ ਬਹਿ ਤਾਰੰ। ਤੋਟਕ।
ਹੂੰ
ਇੱਥੇ ਕੀ ਹੈ?
ਇੱਥੇ ਵੀ ਦੋਧਕ ਪਾਠ ਕਰ ਲਿਓ।
ਇੱਥੇ ਵੀ ਤੋਟਕ ਲਿਖਿਆ।
ਦੋਧਕ ਵਿਸਮ ਭਾਰ ਇਕੱਠਾ ਪਾਠ ਵੀ ਟਿੱਪੀ ਹੈ ਨਹੀਂ ਗੀ।
ਬਿਸਮ ਭਾਰ
ਵਿਸਮ ਭਾਰ ਵਿਸੰਭਾਰ ਸਮਝੋ, ਇਹ ਵਿਸਮ ਭਾਰ ਨਹੀਂ ਕਰਨਾ, ਵਿਸੰਭਾਰ।
ਬਿਸਮ
ਹੈਂ, ਉਹਨਾਂ ਕੋਲੋਂ ਸੰਭਲਿਆ ਨਹੀਂ ਗਿਆ। ਜੇ ਵਿਸਮ ਭਾਰ ਕਹਾਂਗੇ ਸੇਠੀ ਦਾ ਭਾਰ ਬਣ ਜੂਵੇ, ਸੇਠੀ ਦਾ ਭਾਰ ਸਿਰ ਤੇ ਲੈ ਲਿਆ। ਚਲੋ ਹੈ ਪਾਠ ਹੋ।
ਘਾਇ ਲੱਗੇ ਬਿਸੰਭਾਰ ਬਸੇਖੰ, ਕਾਟ ਗਿਰੇ ਭਟ ਏਕਹਿ ਵਾਰੰ।
ਹੂੰ
ਸਾਬਨ ਜਾਨ ਗਈ ਬਹਿ ਤਾਰੰ। ਦੋਧਕ। ਪੂਰ ਪਰੇ ਭਏ ਚੂਰ ਸਿਪਾਹੀ।
ਹੈਂ ਪੂਰ ਨਹੀਂ ਹੈ, ਧੂਰ ਹੈ।
ਪੂਰ ਪਰੇ ਭਏ ਧੂਰ
ਧੂਰ ਪਰੇ ਭਏ ਚੂਰ ਸਿਪਾਹੀ।
ਧੂਰ ਪਰੇ ਭਏ ਚੂਰ ਸਿਪਾਹੀ, ਸੁਆਮ ਕੇ ਕਾਜ ਕੀ ਲਾਜ ਨਿਵਾਹੀ। ਬਾਹੇ ਕਿਰਪਾ ਬਾਹੇ ਕਿਰਪਾਨਨ ਬਾਣ ਸੋ ਬੀਰੰ, ਅੰਤ ਭਜੇ ਭੈ ਮਾਨ ਅਧੀਰੰ। ਚੌਪਈ। ਤਿਆਗ ਚੱਲੇ ਰਣ ਕੋ ਸਭ ਵੀਰਾ, ਲਾਜ ਬਿਸਰ ਗਈ ਭਏ ਅਧੀਰਾ। ਹਿਰਨਾਛਸ ਤਬ ਆਪ ਰਸਾਨਾ ਬਾਂਧ ਆਪ ਰਸਾਨਾ, ਬਾਂਧ ਚੱਲਿਓ ਰਣ ਕੋ ਕਰ ਗਾਨਾ।
ਆਪ ਰਸਾਨਾ।
ਚੌਪਈ।
ਭਰਿਓ ਰੋਸ ਨਰ ਸਿੰਘ ਸਰੂਪੰ, ਆਵਤ ਦੇਖ ਸਮੋਹਿ ਰਣ ਭੂਪੰ। ਨਿਜ ਘਾਵਨ ਕੋ ਰੋਸ ਨਾ ਮਾਨਾ, ਨਿਰਖ ਸੇਵ ਕਹਿ ਦੁਖੀ ਰਸਾਨਾ। ਭੁਜੰਗ ਪ੍ਰਿਆਤ ਛੰਦ। ਕੰਪਾਈ ਸਟਾ ਸਿੰਘ ਗਰਜਿਓ ਕਰੂਰੰ, ਉਡਿਓ ਹੇਰ ਵੀਰਾਨ ਕੇ ਮੁਖ ਨੂਰੰ। ਉਠਿਓ ਨਾਦ ਬੰਕੇ ਛੁਹੀ ਗੈਣ ਰੱਜੰ, ਹਸੇ ਦੇਵ ਸਰਬੰ ਭਏ ਦੈਤ ਲੱਜੰ। ਭੁਜੰਗ। ਮਚਿਓ ਦੁੰਦ ਜੁੱਧੰ ਮਚੇ ਦੋਇ ਜਵਾਨੰ, ਤੜਕਾਰ ਤੇਗੰ ਕੜਕੇ ਕਮਾਣੰ। ਭਿਰਿਓ ਕੋਪ ਕੈ ਦਾਨਵੰ ਸੁਲਤਾਨੰ, ਸਰੋਣ ਚੱਲੇ ਮੱਦੰ ਮੁਲਤਾਨੰ।
ਹਾਂ, ਹੜੰਗ ਹੜੰਗ ਸਰੋਨ ਚੱਲੇ ਮੱਦੰਗ ਮੁਲਤਾਨੰ।
ਹੜੰਗ ਸਰੋਣ ਚੱਲੇ ਮੱਦੰ ਮੁਲਤਾਨੰ। ਭੁਜੰਗ। ਕੜਕਾਰ ਤੇਗੰ ਤੜਕਾਰ ਤੀਰੰ, ਭਏ ਟੂਕ ਟੂਕੰ ਰਣੰ ਵੀਰ ਧੀਰੰ। ਬਜੇ ਸੰਖ ਤੂਰੰ ਸੋ ਢੋਲੰ ਢਮੰਕੇ, ਰਣੰ ਕੰਕ ਬੰਕੇ ਡਹੇ ਵੀਰ ਬੰਕੇ। ਭੁਜੰਗ। ਬਜੇ ਭਜੇ ਬਾਜ ਗਾਜੀ ਸਿਪਾਹੀ ਅਨੇਕੰ, ਰਹੇ ਠਾਂਡ ਭੂਪਾਲ ਆਗੇ ਨ ਏਕੰ। ਫਿਰਿਓ ਸਿੰਘ ਸੂਰੰ ਸੋ ਕਰੂਰੰ ਕਰਾਲੰ, ਕੰਪਾਈ ਸਟਾ ਪੂਛ ਫੇਰੀ ਬਿਸਾਲੰ। ਕੰਪਾਈ ਇਕੱਠੇ ਜੀ।
ਹਾਂ, ਕੰਪਾਈ ਹਿੱਲੀ ਨਾ, ਪੂਛ ਦੇ ਵਾਲ ਵੀ ਹਿੱਲੇ।
ਕੰਪਾਈ ਸਟਾ।
ਸ਼ੇਰ ਦੇ ਨਰਸਿੰਘ ਦੇ ਗਲ ਦੇ ਵਾਲ ਸੀ ਨਾ ਜਿਹੜੇ ਧੌਣ ਦੇ ਉੱਤੇ ਹੁੰਦੇ ਆ, ਉਹ ਵੀ ਹਿੱਲੇ।
ਕੰਪਾਈ ਸਟਾ ਪੂਛ ਫੇਰੀ ਬਿਸਾਲੰ। ਦੋਹਰਾ। ਗਰਜਤ ਰਣ ਨਰ ਸਿੰਘ ਕੇ ਭਜੇ
ਗਰਜਤ ਗਰਜਤ ਰਣ ਨਰ ਸਿੰਘ ਕੇ, ਇੱਥੇ ਵਿਸਰਾਮ। ਭਜੇ ਸੂਰ ਭੱਜੇ ਸੂਰ ਅਨੇਕ।
ਏਕ ਟਿਕਿਓ ਹਿਰਨਾਛ ਤਹਿ, ਅਵਰ ਨ ਜੋਧਾ ਏਕ। ਚੌਪਈ। ਮੁਸ਼ਟ ਜੁਧ ਜੁਟੇ ਭਟ ਦੋ, ਤੀਸਰ ਤਾਹੇ ਨ ਪੇਖੀਅਤ ਕੋ। ਭਏ ਦੋਹਨ ਕੇ ਰਾਤੇ ਨੈਣਾ, ਦੇਖਤ ਦੇਵ ਤਮਾਸ਼ੇ ਗਹਿਣਾ। ਚੌਪਈ। ਅਸ਼ਟ ਦਿਵਸ ਅਸ਼ਟੇਨ ਸੋ ਜੁਧਾ।
ਅਸ਼ਟੇ ਨਿਸ ਜੁੱਧਾ।
ਅਸ਼ਟੇ ਨਿਸ।
ਹਾਂ, ਅਸ਼ਟੇ ਅੱਠ ਨਿਸ, ਅੱਠ ਦਿਨ ਅੱਠ ਰਾਤ ਨਰਸਿੰਘ ਦਾ ਹਰਨਾਕਸ਼ ਨਾਲ ਜੰਗ ਹੁੰਦਾ ਰਿਹਾ। ਕੀਨੋ ਦੁਹੂ ਭਟਨ ਮਿਲ ਕ੍ਰੁੱਧਾ।
ਅਸ਼ਟ ਦਿਵਸ ਅਸ਼ਟੇ ਨਿਸ ਜੁਧਾ, ਕੀਨੋ ਦੁਹੂ ਭਟਨ ਮਿਲ ਕ੍ਰੁੱਧਾ। ਬਹਰੋ ਅਸੁਰ ਕਿਛੁਕ ਮੁਰਝਾਨ।